ਹਾਂਜੀ ਭੈਣੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੀ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਪਿਆਰੇ ਸੋਹਣੇ ਸੂਟ ਲੈ ਕੇ ਆਏ ਹਾਂ। ਦੇਖੋ, ਜਿਹੜਾ ਪਹਿਲਾ ਸੂਟ ਤੁਸੀਂ ਦੇਖ ਰਹੇ ਹੋ, ਇਹ ਬਰਬਰੀ ਦਾ ਏ ਤੇ ਇਸ ਤੋਂ ਬਾਅਦ ਇਹ ਕਾਟਨ ਵਿੱਚ ਸੂਟ ਰਹੇਗਾ, ਵਿਦ ਵਰਕ ਰਹੂਗਾ ਤੇ ਬਹੁਤ ਹੀ ਵਧੀਆ ਸਟੱਫ ਹੈ ਇਸ ਦਾ ਤੇ ਨਾਲ ਹੀ ਦੁਪੱਟਾ ਰਹੂਗਾ, ਦੁਪੱਟਾ ਵੀ ਵਰਕ ਵਾਲਾ ਰਹੂਗਾ ਜੀ। ਇਸ ਤੋਂ ਬਾਅਦ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਮਸਲੀਨ ਵਿੱਚ ਸੂਟ ਵਿਦ ਮਸਲੀਨ ਦੁਪੱਟਾ। ਬਹੁਤ ਹੀ ਪਿਆਰੇ ਸੂਟ ਨੇ, ਬਹੁਤ ਹੀ ਵਧੀਆ ਸਟੱਫ ਦੇ ਇਹ ਸੂਟ ਨੇ ਜੀ। ਰਬਾਬ ਦੇ ਬ੍ਰਾਂਡ ਦੇ ਸੂਟ ਨੇ ਇਹ, ਬਹੁਤ ਹੀ ਪਿਆਰੇ ਕਲਰ। ਤਾਂ ਜਲਦ ਤੋਂ ਜਲਦ ਦਿੱਤੇ ਨੰਬਰ ਤੇ ਆਰਡਰ ਕਰੋ। ਇਹ ਸੂਟ ਆ ਵਿਦ ਪਿਓਰ ਦੇ ਦੁਪੱਟੇ ਨਾਲ ਨੇ ਤੇ ਮਸਲੀਨ ਦੁਪੱਟੇ ਨਾਲ ਨੇ, ਤਾਂ ਆਰਡਰ ਕਰੋ ਜਲਦ ਤੋਂ ਜਲਦ।